ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਸਵਾਗਤ ਹੈ ਤੁਹਾਡਾ ਨੂੰਹ ਸੱਸ ਦੇ ਪ੍ਰੋਗਰਾਮ ਵਿੱਚ। ਅਸੀਂ ਥੋੜੇ ਦਿਨ ਪਹਿਲਾਂ ਇੱਕ ਵਿਸ਼ੇ ਤੇ ਗੱਲਬਾਤ ਕੀਤੀ ਸੀ, ਜਿਸ ਵਿੱਚ ਆਪਾਂ ਨੇਹਾ ਭੈਣ ਦੀ ਗੱਲਬਾਤ ਕੀਤੀ ਸੀ ਤੇ ਹੋਰ ਧੀਆਂ ਦੀਆਂ ਗੱਲਾਂ ਨੂੰਹਾਂ ਦੀਆਂ ਕੀਤੀਆਂ ਸੀ ਕਿ ਕਿੱਦਾਂ ਅਸੀਂ ਆਪਦੇ ਪੁੱਤਾਂ ਦਾ ਘਰ ਵਸਾ ਸਕਦੇ ਹਾਂ। ਸੋ ਤੁਸੀਂ ਸਾਰਿਆਂ ਨੇ ਬਹੁਤ ਅੱਛਾ ਹੁੰਗਾਰਾ ਦਿੱਤਾ, ਸਾਨੂੰ ਵਧੀਆ ਲੱਗਿਆ ਤੇ ਉਸੇ ਚੀਜ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਜ ਅਸੀਂ ਦੂਜਾ ਜਿਹੜਾ ਵਿਸ਼ਾ ਏ ਉਹ ਲੈ ਕੇ ਆਏ ਹਾਂ। ਉਸ ਦਿਨ ਆਪਾਂ ਨੌਹਾਂ ਦੀ ਗੱਲ ਕੀਤੀ ਸੀਗੀ ਕਿ ਉੱਥੇ ਸਹੁਰਿਆਂ ਦਾ ਕੀ ਰੋਲ ਹੈ। ਸੋ ਅੱਜ ਆਪਾਂ ਪੁੱਤਾਂ ਧੀਆਂ ਦੀ ਗੱਲ ਕਰਾਂਗੇ ਜਿੱਥੇ ਮਾਪਿਆਂ ਦਾ ਰੋਲ ਹੁੰਦਾ ਏ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਸਹੀ ਸੰਸਕਾਰ ਦੇ ਕੇ ਬਹੁਤ ਕੁਝ ਸਿਖਾ ਕੇ ਅੱਗੇ ਭੇਜਣਾ ਹੁੰਦਾ ਏ ਤਾਂ ਕਿ ਉਹ ਆਪਣੇ ਰਿਸ਼ਤਿਆਂ ਨਾਤਿਆਂ ਦੇ ਵਿੱਚ ਸੌਖਾ ਫਿੱਟ ਬੈਠ ਜਾਣ। ਅੱਜ ਇਹ ਬਹੁਤ ਤਰਾਸਦੀ ਹੈ ਕਿ ਜਿਹੜੇ ਮਾਪੇ ਆ ਉਹ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਆ ਆਪਣੀ ਔਲਾਦ ਮੂਹਰੇ, ਹਨਾ। ਸੋ ਇਹ ਕੁਛ ਗੱਲਾਂ ਬਾਤਾਂ ਵਾ ਜਿਹਦੇ ਵਿੱਚ ਆਪਾਂ ਅੱਜ ਇਹੀ ਗੱਲ ਕਰਨੀ ਆ ਕਿ ਕਿੰਨੀ ਕੁ ਉਹਨਾਂ ਨੂੰ ਆਜ਼ਾਦੀ, ਕਿੰਨੀ ਕੁ ਲਾਡ ਪਿਆਰ ਤੇ ਕਿੰਨੀ ਕੁ ਉਹਨਾਂ ਨੂੰ ਤਾੜਨਾ ਵੀ ਜ਼ਰੂਰੀ ਹੈ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਸੌਖੀ ਲੰਘ ਸਕੇ। ਤੋ ਇਸੇ ਵਿਸ਼ੇ ਤੇ ਅੱਜ ਆਪਾਂ ਮੰਮੀ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਮੰਮੀ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਜਦੋਂ ਪਹਿਲੇ ਸਮਿਆਂ ਦੇ ਵਿੱਚ ਪਿਆਰ ਉਦੋਂ ਵੀ ਧੀਆਂ ਪੁੱਤਾਂ ਨੂੰ ਕਰਦੇ ਸੀ, ਪਰ ਉਦੋਂ ਧੀਆਂ ਪੁੱਤ ਕਹਿਣੇ ਦੇ ਵਿੱਚ ਸੀ।
ਹਾਂਜੀ
ਅੱਜ ਜੇ ਦੇਖਿਆ ਜਾਵੇ ਇਹ ਚੀਜ਼ ਨਹੀਂ ਹੈਗੀ, ਕੀ ਕਾਰਨ ਹੈ ਇਹਦੇ ਸਾਰੇ ਦੱਸੋ ਸਾਨੂੰ।
ਹਾਂਜੀ। ਕਾਰਨ ਵੀਰਪਾਲ ਇਹੀ ਹੈ ਕਿ ਅੱਗੇ ਪਿਆਰ ਅੱਗੇ ਵੀ ਹੁੰਦਾ ਸੀ, ਇਹ ਨਹੀਂ ਸੀ ਕਿ ਬੱਚਿਆਂ ਦਾ ਪਿਆਰ ਨਹੀਂ ਹੁੰਦਾ ਸੀ।
ਹੂੰ ਹੂੰ
ਉਦੋਂ ਪਿਆਰ ਹੋਰ ਢੰਗ ਨਾਲ ਹੁੰਦਾ ਸੀ, ਜਿਹੜਾ ਅੱਜ ਕੱਲ੍ਹ ਦਾ ਪਿਆਰ ਹੈ ਇਹ ਹੋਰ ਢੰਗ ਨਾਲ ਹੁੰਦਾ।
ਹੂੰ
ਕਿਉਂਕਿ ਜਦੋਂ ਬੱਚਾ ਜਨਮ ਤੋਂ ਹੀ ਆਪਾਂ ਬੱਚੇ ਦੀਆਂ ਰੀਝਾਂ ਪੁਗਾਉਂਦੇ ਆ ਨਾ, ਜ਼ਿਆਦਾ ਲੋੜ ਤੋਂ ਜ਼ਿਆਦਾ, ਜ਼ਿਆਦਾ ਲੋੜ ਤੋਂ ਜ਼ਿਆਦਾ।
ਜ਼ਿਆਦਾ ਲੋੜ ਤੋਂ ਜ਼ਿਆਦਾ ਮੈਨੂੰ ਲੱਗਦਾ ਹਨਾ। ਹੂੰ
ਜਦੋਂ ਬੱਚਾ ਜਨਮ ਲੈਂਦਾ, ਆਪਾਂ ਉਹਦੇ ਤੋਂ ਹੀ ਭਾਵੇਂ ਉਹਨੂੰ ਆਪਾਂ ਹਜ਼ਾਰ ਰੁਪਈਏ ਦਾ ਖਿਡੌਣਾ ਮੰਗੇ, ਕੋਈ ਮਾਂ ਪਿਓ ਉਹਨੂੰ ਇਹ ਨਹੀਂ ਕਹਿੰਦਾ ਵੀ ਬੇਟੇ ਆਪਣੇ 'ਚ ਗੁੰਜਾਇਸ਼ ਨਹੀਂ।
ਹੂੰ
ਆਪਾਂ ਕਹਿੰਦੇ ਆ ਇਹ ਤਾਂ ਦਿਲ ਕਰਦਾ, ਇਹਨੂੰ ਲੈ ਕੇ ਦਿਓ।
ਗੁੰਜਾਇਸ਼ ਨਹੀਂ, ਦਿਲ ਕਰਦਾ। ਹੂੰ
ਉੱਥੇ ਪਿਆਰ ਉਦੋਂ ਵੀ ਸੀ, ਪਿਆਰ ਅੱਜ ਕੱਲ੍ਹ ਵੀ ਆ, ਪਰ ਹੁਣ ਅਨੋਖੇ ਢੰਗ ਨਾਲ ਬੱਚਿਆਂ ਨੂੰ ਪਿਆਰ ਦਿੱਤਾ ਜਾਂਦਾ ਹੈ।
ਹੂੰ ਉਦੋਂ ਚੀਜ਼ ਵੱਧ ਦੀ ਜਗ੍ਹਾ ਸਗੋਂ ਥੋੜ੍ਹੀ ਮਿਲਦੀ ਸੀ ਤੇ ਥੋੜ੍ਹੀ ਦੇ ਵਿੱਚ ਵੀ ਬੱਚੇ ਖੁਸ਼ ਹੁੰਦੇ ਸੀਗੇ ਤੇ ਉਹ ਵਾਰ-ਵਾਰ ਸਿਫਾਰਸ਼ਾਂ ਨਹੀਂ ਸੀ ਕਰਦੇ ਕਿ ਆਹ ਲੈਣਾ ਤੇ ਅਸੀਂ ਆਹ ਲੈਣਾ, ਹਨਾ।
ਘੱਟ ਮਿਲਦੀ ਸੀ, ਖੁਸ਼ ਹੁੰਦੇ ਸੀ। ਹਾਂਜੀ, ਉਹਨਾਂ ਨੂੰ ਸਬਰ ਸੀ।
ਸਬਰ ਸੀ।
ਹਾਂ ਹਾਂ, ਸਬਰ ਨਹੀਂ ਮੁੱਕ ਗਿਆ।
ਵੱਡੀ ਗੱਲ ਅੱਜ ਜਿਹੜਾ ਬੱਚਿਆਂ ਨੂੰ ਸਬਰ ਹੀ ਮੁੱਕ ਗਿਆ।
ਹਾਂਜੀ
ਅਸੀਂ ਅਕਸਰ ਹੀ ਜਦੋਂ ਘਰਾਂ ਦੇ ਵਿੱਚ ਦੇਖਦੇ ਹਾਂ, ਅੱਗੇ ਕਦੇ-ਕਦੇ ਕੋਈ ਚੰਗੀ ਚੀਜ਼ ਖਾਣ ਨੂੰ ਮਿਲਣੀ, ਹਨਾ, ਤੇ ਅੱਜ ਲੱਖਾਂ ਵਸਤਰ ਮਤਲਬ ਪਦਾਰਥ ਪਏ ਹੁੰਦੇ ਆ ਤੇ ਆਪਾਂ ਕਹਿੰਦੇ ਆ ਕਿ ਤੁਸੀਂ ਤੁਹਾਨੂੰ ਮਿਲਦਾ ਜ਼ਿਆਦਾ ਏ, ਹਨਾ।
ਹਾਂਜੀ ਹਾਂਜੀ ਹਾਂਜੀ, ਮਿਲਦਾ ਜ਼ਿਆਦਾ। ਹਾਂਜੀ, ਤੇ ਹਾਂ, ਬਾਕੀ ਸਿਰੇ ਜਦੋਂ ਹੁਣ ਆਪਾਂ ਬੱਚਾ ਦੋ ਸਾਲ ਦਾ ਵੀ ਹੋ ਜਾਂਦਾ, ਆਪਾਂ ਬੱਚੇ ਦੇ ਮੁਤਾਬਕ ਉਹਦੇ।
ਤੇ ਹਾਂਜੀ। ਹੂੰ।